ਕਹਿੰਦੇ ਨੇ ਕਿ ਜੱਟ ਦੀ ਜੂਨ ਬੁਰੀ। ਅ, ਇਸ ਸਮੇਂ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਝੋਨੇ ਦੀ ਕਟਾਈ ਹੈ ਤੇ ਦੂਜੇ ਪਾਸੇ ਪਰਾਲੀ ਨੂੰ ਲੈ ਕੇ ਹਰ ਵਾਰ ਮਸਲਾ ਖੜਾ ਹੁੰਦਾ ਹੈ। ਦਿੱਲੀ ਦੀ ਸਰਕਾਰ ਕਹਿੰਦੀ ਹੈ ਕਿ ਦਿੱਲੀ ਦੇ ਵਿੱਚ ਪੰਜਾਬ ਦਾ ਧੂੰਆਂ ਆਇਆ, ਪਰ ਜੇ ਗੱਲ ਕਰੀਏ ਪੰਜਾਬ ਦੀ ਹਕੀਕਤ ਦੀ ਤਾਂ ਇਸ ਸਮੇਂ ਬਹੁਤ ਗਿਣਤੀ ਦੇ ਵਿੱਚ ਹਜੇ ਝੋਨੇ ਦੀ ਕਟਾਈ ਬਾਕੀ ਹੈ ਤੇ ਕੁਝ ਹੱਦ ਤੱਕ ਕਿਸਾਨਾਂ ਵੱਲੋਂ ਜਿਹੜੀਆਂ ਤਕਨੀਕਾਂ ਆਈਆਂ ਨੇ ਉਹਨਾਂ ਤਰੀਕਾ ਅ, ਲ- ਇਸਤੇਮਾਲ ਕਰਕੇ ਜਿਹੜਾ ਹੈਗਾ ਝੋਨੇ ਦੀ ਕਟਾਈ ਕੀਤੀ ਗਈ ਤੇ ਪਰਾਲੀ ਨੂੰ ਸਾਂਭਿਆ ਗਿਆ ਹੈਗਾ। ਪਰ ਸਮੱਸਿਆ ਹਜੇ ਵੀ ਕਿਸਾਨਾਂ ਦੀ ਜਿਉਂ ਦੀ ਤਿਉਂ ਹੀ ਹੈ, ਕਿਉਂਕਿ ਕਿਸਾਨ ਜੋ ਕਹਿੰਦੇ ਨੇ ਕਿ ਹਰ ਵਾਰ ਉਹਨਾਂ ਨੂੰ ਸਮੱਸਿਆ ਆਉਂਦੀ ਹੈ। ਸਰਕਾਰ ਦਾਅਵੇ ਕਰ ਦਿੰਦੀ ਹੈ ਕਿ ਹਰ ਇੱਕ ਸਹੂਲਤ ਦਿੱਤੀ ਜਾਵੇਗੀ, ਉੱਥੋਂ ਜਿਹੜੇ ਗੱਠਾਂ ਬਣਾ ਕੇ ਚੁੱਕੀਆਂ ਜਾਣਗੀਆਂ। ਪਰ ਇਸ ਟਾਈਮ ਅਸੀਂ ਖੜੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਹਲਕੇ ਦੇ ਪਿੰਡ ਵਿੱਚ, ਜੋ ਕਿ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਹਲਕਾ, ਉਹਨਾਂ ਦੇ ਹਲਕੇ ਦੇ ਵਿੱਚ ਖੜੇ ਹਾਂ। ਤਸਵੀਰਾਂ ਦਿਖਾਉਣੇ ਆ ਇਸ ਖੇਤ ਦੇ ਵਿੱਚੋਂ ਅ, ਜਿਹੜਾ ਜਿਹੜੀਆਂ ਗੱਠਾਂ ਬਣਾਈਆਂ ਗਈਆਂ ਸੀ, ਪਿਛਲੇ ਸਮੇਂ ਬਾਰਿਸ਼ ਹੋਈ ਸੀ ਉਸ ਸਮੇਂ ਇੱਥੇ ਗੱਠਾਂ ਪਈਆਂ ਸਨ। ਉਹਨਾਂ ਗੱਠਾਂ ਨੂੰ ਅ, ਜਿਹੜਾ ਹੈਗਾ ਇੱਕ ਵਾਰ ਇੱਥੋਂ ਚੁੱਕ ਕੇ ਜਿਹੜਾ ਬਾਹਰ ਰੱਖਿਆ ਗਿਆ ਖੁਦ ਕਿਸਾਨਾਂ ਵੱਲੋਂ। ਉਹ ਕਿਸਾਨਾਂ ਦਾ ਕਹਿਣਾ ਹੈ ਕਿ ਉਹਨੂੰ ਚੁੱਕਣ ਲਈ ਕੋਈ ਨਹੀਂ ਆ ਰਿਹਾ ਹੈਗਾ ਤੇ ਦੁਬਾਰਾ ਫੇਰ ਜਿਹੜਾ ਹੈਗਾ ਥੱਲੋਂ ਝੋਨਾ ਜਿਹੜਾ ਉੱਗ ਰਿਹਾ, ਤੁਸੀਂ ਵੇਖ ਸਕਦੇ ਹੋ ਬਿਲਕੁਲ ਹਰੇ ਖੇਤ ਹੋਏ ਪਏ ਨੇ। ਤੇ ਦੂਜੇ ਪਾਸੇ ਇੱਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕਿਸਾਨ ਇਕੱਠੇ ਹੋਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਮਜਬੂਰੀ ਵੱਸ ਜਿਹੜਾ ਹੈਗਾ ਪਰਾਲੀ ਨੂੰ ਅੱਗ ਲਾਉਣੀ ਪੈਂਦੀ ਹੈ ਤੇ ਅੱਜ ਇਕੱਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ।
ਜਿੰਦਾਬਾਦ,
ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ,
ਪੰਜਾਬ ਦੀ ਭਾਂਡੋ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰ ਖਿਲਾਫ ਨਾਅਰੇਬਾਜ਼ੀ ਕਰਨ ਤੋਂ ਬਾਅਦ ਕਿਸਾਨਾਂ ਨੇ ਆਪਣਾ ਦੁੱਖ ਦੱਸਿਆ ਕਿ ਲਗਾਤਾਰ ਕਈ ਦਿਨ ਹੋ ਚੁੱਕੇ ਨੇ ਗੱਠਾਂ ਬਣੀਆਂ ਹੋਣ ਨੂੰ, ਕੋਈ ਵੀ ਚੁੱਕਣ ਨਹੀਂ ਆ ਰਿਹਾ, ਸਗੋਂ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਰਹੀ ਆ, ਜਿਸ ਕਾਰਨ ਅੱਜ ਮਜਬੂਰੀ ਵਸ ਉਹਨਾਂ ਵੱਲੋਂ ਪਰਾਲੀ ਨੂੰ ਅੱਗ ਲਾਉਣੀ ਪੈ ਰਹੀ ਹੈ ਅਤੇ ਉਹ ਪ੍ਰਸ਼ਾਸਨ ਨੂੰ ਅਲਟੀਮੇਟ ਦਿੰਦੇ ਹਨ, ਜੇਕਰ ਇਹ ਗੱਠਾਂ ਨਹੀਂ ਚੁੱਕੀਆਂ ਗਈਆਂ ਤਾਂ ਫਿਰ ਉਹ ਸ਼ਰੇਆਮ ਅੱਗ ਲਾਉਣਗੇ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਹੋਰ ਆਗੂ।
ਕਰੇ। ਅੱਜ ਤੁਸੀਂ ਹਾਲਾਤ ਵੇਖੇ ਆ ਪੰਜਾਬ ਦੇ, ਜਿਹੜਾ ਝੋਨਾ ਸਾਡਾ ਵਿਕ ਰਿਹਾ ਹੈ, ਝੋਨਾ ਸਾਡਾ ਚਾਰ ਕਿਲੋ ਕੁਆਂਟਲ ਦੀ ਕਾਟ ਨਾਲ ਵਿਕ ਰਿਹਾ ਹੈ। ਸੈਲਰਾਂ ਵਾਲਿਆਂ ਨੂੰ ਖੁੱਲ੍ਹ ਦੇ ਛੱਡੀ ਇਹਨਾਂ ਨੇ ਵੀ ਇਸ ਤਰ੍ਹਾਂ ਕਰਕੇ ਵੀ ਝੋਨਾ ਕਿਹੜਾ ਤੁਸੀਂ ਖੁੱਲ੍ਹ ਬਾਜ਼ਾਰ 'ਚ ਦੇ ਛੱਡੀ ਆ। ਤੇ ਭਗਵੰਤ ਮਾਨ ਤਰਨ ਤਾਰਨ ਦੀਆਂ ਸਟੇਜਾਂ ਦੇ ਉੱਤੇ ਕਰੀ ਜਾਂਦਾ ਜੀ ਦਿੱਲੀ ਦਾ ਧੂੰਆਂ ਇੱਧਰ ਨੂੰ ਜਾ ਵੜਿਆ, ਇੱਧਰ ਨੂੰ ਜਾ ਵੜਿਆ, ਮੈਂ ਤਾਂ ਰੋਕਦਾ ਹੀ ਨਹੀਂ ਕਿਸੇ ਨੂੰ। ਤੇ ਆਹ ਵੇਖੋ ਤੁਸੀਂ ਮਾੜਾ ਜਿਹਾ ਆਪਦੇ ਕੈਮਰੇ ਰਾਹੀਂ ਵਿਖਾਓ, ਸਾਡੇ ਵਾਹਣ ਬੀਜਣ ਵਾਲੇ ਪਏ ਆ ਹਜੇ, ਸਾਡੇ ਕੋਲ ਡੀਏਪੀ ਦੀ ਘਾਟ ਆ, ਬਾਕੀ ਅਸੀਂ ਬੀਜ ਦਾ ਪ੍ਰਬੰਧ ਕਰਨਾ ਹੈ ਤੇ ਬਾਕੀ ਕਿਹੜੀਆਂ ਰੌਣੀਆਂ ਹਜੇ ਅਸੀਂ ਕਰਨੀਆਂ ਹੈ। ਵੀ ਸਾਡੀ ਪਰਾਲੀ ਦਾ ਕੋਈ ਪ੍ਰਬੰਧ ਕਰੋ, ਨਾ ਕੋਈ ਵੇਲਰ ਦਾ ਪ੍ਰਬੰਧ ਕੀਤਾ ਅਜੇ ਤੱਕ। ਜੇ ਉਹ ਗੱਠਾਂ ਬੰਨ੍ਹ ਵੀ ਗਿਆ, ਇੱਕ ਮਹੀਨਾ ਹੋ ਗਿਆ ਗੱਠਾਂ ਬੰਨ੍ਹਣ ਨੂੰ, ਉਹ ਚੱਕਦਾ ਨੀਗਾ ਹੁਣ। ਤੇ ਅਸੀਂ ਇਹਨੂੰ ਅਸੀਂ ਹੁਣ ਆਖਰ ਦੇ ਵਿੱਚ ਸਾੜਾਂਗੇ, ਹੋਰ ਇਹ ਕੀ ਹੱਲ ਆ ਸਾਡਾ? ਲੇਟ ਹੋ ਰਹੀਆਂ ਪੰਦਰਾਂ ਦਿਨ ਅੱਜ ਕਣਕ ਦੀ ਬਿਜਾਈ ਦੇ ਵਿੱਚ ਰਹਿ ਗਿਆ ਸਾਡਾ।
ਇਸ ਲਈ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਗੌਰਮੈਂਟ ਨੂੰ ਜਾਂ ਸੈਂਟਰ ਦੀ ਨੂੰ ਵੀ ਇਹ ਜ਼ਿਆਦਾ ਗੱਠਾ ਚੱਕੇ ਜਾਂ ਪੰਜ ਸੱਤ ਦਿਨਾਂ ਦੀ ਮੋਹਲਤ ਦਿੰਦੇ ਆ, ਤਾਂ ਨਹੀਂ ਅਸੀਂ ਇਹਨਾਂ ਨੂੰ ਪਰਾਲੀ ਨੂੰ ਸਾੜਾਂਗੇ ਜ਼ਰੂਰ।
ਸਰਕਾਰ ਦੀ ਗੱਲ ਕਰਾਂਗੇ, ਸਰਕਾਰ ਜਦੋਂ ਸੱਤਾ 'ਚੋਂ ਬਾਹਰ ਹੁੰਦੀ ਆ ਉਦੋਂ ਗੱਲਾਂ ਕੁਝ ਹੋਰ ਹੁੰਦੀਆਂ, ਜਦੋਂ ਮੁੱਖ ਮੰਤਰੀ ਸੀਟ ਤੇ ਭਗਵੰਤ ਮਾਨ ਬਹਿ ਗਿਆ ਉਦੋਂ ਗੱਲਾਂ ਹੋਰ ਹੁੰਦੀਆਂ। ਤੁਸੀਂ ਪੁਰਾਣੀਆਂ ਵੀਡੀਓ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਦੀਆਂ ਕੱਢ ਕੇ ਵੇਖ ਲਓ ਜੇ, ਉਹ ਸਮੇਂ ਇਹਦੀਆਂ ਸਟੇਟਮੈਂਟਾਂ ਸੀਗੀਆਂ ਕਿ ਭਾਈ ਕਿਸਾਨਾਂ ਦੀ ਪਰਾਲੀ ਨੂੰ ਅੱਗ ਲਾਉਣਾ ਕਿਸਾਨਾਂ ਦੀ ਮਜਬੂਰੀ ਆ, ਇਹ ਚੱਕੇ ਚੱਕੇ ਸਰਕਾਰ ਸਰਕਾਰ ਦੀ ਜ਼ਿੰਮੇਵਾਰੀ ਆ। ਭਗਵੰਤ ਮਾਨ ਹੁਣ ਤੂੰ ਬੈਠਾ ਕੁਰਸੀ ਤੇ ਉਸੇ ਤੇ, ਹੁਣ ਕਿਹਦੀ ਜ਼ਿੰਮੇਵਾਰੀ ਹੁਣ ਦੱਸ? ਤਾਂ ਭਾਈ ਅੱਜ ਤਾਂ ਅਸੀਂ ਇਹ ਅੱਜ ਟ੍ਰਾਇਲ ਦੇ ਰੂਪ ਚ ਅੱਗ ਲਾਉਣ ਲੱਗੇ ਆ। ਇਦੋਂ ਆਉਣ ਵਾਲੇ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਕੋਈ ਹੱਲ ਨਾ ਹੋਇਆ ਤਾਂ ਦਿਨ ਦਿਹਾੜੇ ਬਾਰਾਂ ਵਜੇ, ਇੱਕ ਵਜੇ, ਦੋ ਵਜੇ ਜਦੋਂ ਸਮਾਂ ਲੱਗਿਆ ਤੇ ਕਿਸਾਨ ਦਾ ਅੱਗ ਲੱਗੂਗੀ ਲੱਗੂਗੀ, ਇਹਦਾ ਕੋਈ ਹੱਲ ਨਹੀਂਗਾ। ਟੇਬਲ ਤੇ ਬਹਿ ਕੇ ਗੱਲ ਕਰਨੀ, ਸਰਕਾਰ ਟੇਬਲ ਤੇ ਬਹਿ ਕੇ ਹੀ ਕਰ ਲੈ ਸਾਡੇ ਨਾਲ, ਇਹਦਾ ਹੱਲ ਦੱਸੇ ਸਾਨੂੰ ਯਾਰ। ਉਹ ਅਸੀਂ ਬਈ ਸਰਕਾਰ ਨੂੰ ਚੇਤਾਵਨੀ ਸਮਝ ਲੈ, ਚੇਤਾਵਨੀ ਸਮਝ ਲੈ, ਸਾਡੀ ਧਮਕੀ ਸਮਝ ਧਮਕੀ ਸਮਝ ਲੈ, ਡਰਦੇ ਡਰਦੇ ਅਸੀਂ ਆਣੀ ਯਾਰ ਜਿਹੜੇ ਪਰਚੇ ਪਾਉਣੇ ਪਾ ਦਿਓ, ਜਿਹੜਾ ਉਹ ਕਰਨਾ ਕਰ ਦਿਓ, ਸਾਨੂੰ ਜੇਲ੍ਹਾਂ ਸੱਟਣਾ ਜੇਲ੍ਹਾਂ ਸੱਟ ਦਿਓ, ਅਸੀਂ ਤਾਂ ਅੱਗ ਲਾਵਾਂਗੇ ਜੇ ਨਾ ਕੋਈ ਸਾਡਾ ਮਸਲਾ ਹੱਲ ਨਾ ਕੀਤਾ।
ਚਾਹੇ ਪੰਜਾਬ ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਹੈ। ਹੁਣ ਵੇਖੋ, ਦੀਵਾਲੀ ਤੋਂ ਪਹਿਲਾਂ ਦੇ ਝੋਨੇ ਵੱਢੇ ਆ, ਕਿਸੇ ਦੇ ਰੀਪਰ ਮਾਰਿਆ ਹੋਇਆ, ਕਿਸੇ ਦੀਆਂ ਗੱਠਾਂ ਬਣੀਆਂ ਪਈਆਂ। ਬੇਲਰ ਵਾਲੇ ਜੇ ਵਿਹਲੇ ਆ ਉਦੋਂ ਪਿੰਡਾਂ 'ਚ ਵੜ ਜਾਂਦੇ ਆ, ਬਾਅਦ 'ਚੋਂ ਸੀਜ਼ਨ ਚੱਲ ਪੈਂਦਾ ਪਿੰਡਾਂ 'ਚ ਛੱਡ ਜਾਂਦੇ ਆ, ਗੱਠਾਂ ਛੱਡ ਜਾਂਦੇ ਆ, ਰੀਪਰ ਮਾਰਿਆ ਉਵੇਂ ਛੱਡ ਜਾਂਦੇ ਆ। ਅੱਗ ਲਾਉਣੀ ਸਰਕਾਰ ਦੀ, ਅੱਗ ਨਾਲ ਹੀ ਪਰਚੀ ਦੇਵਾਂਗੇ, ਕਿਉਂਕਿ ਪਰਚਾ ਪੁਰਚਾ ਸਾਨੂੰ ਪਤਾ ਜ਼ਿਮੀਂਦਾਰ ਕੋਈ ਨਹੀਂ ਡਰਦਾ ਹੈਗਾ, ਨਾ ਹੀ ਸਾਨੂੰ ਪਰਚੇ ਪਰਵਾਹ ਹੁੰਦੀ ਇਹਨਾਂ ਚੀਜ਼ਾਂ ਦੀ। ਗੱਲ ਬੇਨਤੀ ਹੈ ਵੀ ਇਹਨਾਂ ਨੂੰ ਜਦੋਂ ਤੁਸੀਂ ਸਾਡੇ ਤੇ ਇਹ ਚੀਜ਼ ਦਾ ਲਾਗੂ ਕਰਤੀ ਵੀ ਪਰਚਾ ਦੇ ਦਿਓ, ਜੋ ਸੈਂਟਰ ਗਵਰਨਮੈਂਟ ਨੇ ਲਾਗੂ ਕਰਨ ਤੋਂ ਪਹਿਲਾਂ ਜੋ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨ ਆਈਆਂ ਵੀ ਇਹਨਾਂ ਨੂੰ ਝੋਨੇ ਦੇ ਮਗਰ ਇੰਨਾ ਬੋਨਸ ਦਿੱਤੇ ਦੇ ਰੂਪ 'ਚ ਪੈਸੇ ਦਿੱਤੇ ਜਾਣ ਜਾਂ ਕਿਸੇ ਤਰ੍ਹਾਂ ਇਹਨਾਂ ਦਾ ਜਿਹੜਾ ਘ- ਘਾਟਾ ਪੂਰਾ ਕੀਤਾ ਜਾਵੇ ਤਾਂ ਕਿ ਜਿਹੜੇ ਕਿਸਾਨ ਹੈ ਉਹ ਪਰਾਲੀ ਦਾ ਹੱਲ ਕੱਢ ਸਕਣ। ਉਹ ਤਾਂ ਕਿਸੇ ਨੂੰ ਦੀਂਹਦਾ ਨਹੀਂਗਾ, ਪਰਚੇ ਸਭ ਤੋਂ ਪਹਿਲਾਂ ਦਿਸਣ ਲੱਗ ਪਏ। ਇਸ ਦੇ ਨਾਲ ਆ ਜਿਹੜੇ ਸੈਲਰ ਮਾਲਕ ਹੈ, ਦੇਖੋ ਜ਼ਿਮੀਂਦਾਰ ਦੀ ਖੱਜਲ ਖੁਆਰੀ ਇਕੱਲੀ ਵਾਹਣਾ ਨਹੀਂ, ਉਹਦੀ ਮੰਡੀਆਂ 'ਚ ਲੁੱਟ ਬਹੁਤ ਹੋਈ ਜਾਂਦੀ ਹੈ। ਸਿਸਟਮ ਨਹੀਂ ਬਣਾਉਂਦੀ ਸਰਕਾਰ। ਅਸੀਂ ਯਾਰ ਹਰੇਕ ਪਿੰਡ ਵਿੱਚ ਘਰ ਘਰ ਦੋ ਦੋ ਬੇਲਰ ਦੇ ਦਿਓ, ਜੇ ਤੁਸੀਂ ਅੱਗ ਨਹੀਂ ਲਾਉਣੀ ਤਾਂ ਅਸੀਂ ਅੱਗ ਨਾ ਲਾਵਾਂਗੇ। ਹੁਣ ਜਿਹਨੇ ਗੱਠਾਂ ਬਣੀਆਂ ਪਈਆਂ, ਪੰਦਰਾਂ ਦੇ ਗੱਠਾਂ ਬਣੀਆਂ ਹੋ ਗਈਆਂ, ਕਦੋਂ ਬੰਦਾ ਉਹਦਾ ਹੱਲ ਕੱਢੂ, ਕਦੋਂ ਚੱਕੂ, ਕਦੋਂ ਉਹਨੂੰ ਰੌਣੀ ਕਰੂਗਾ ਤੇ ਕਦੋਂ ਜ਼ਿਮੀਂਦਾਰ ਕਣਕ ਬੀਜੂਗਾ? ਨਵੰਬਰ ਦੇ ਪਹਿਲੇ ਹਫ਼ਤੇ ਤੋਂ ਲੈ ਕੇ ਤਾਂ ਕਣਕ ਵੇਖੋ ਦਿਨ ਦਿਨ ਲੇਟ ਹੁੰਦੀ ਜਾਂਦੀ। ਇਹ ਜਿਹੜੀ ਇਹਨਾਂ ਦੀ ਯੂਨੀਵਰਸਿਟੀ ਉਹ ਕਹਿ ਰਹੀ ਹੈ ਵੀ ਇੱਕ ਦਿਨ ਪਿੱਛੇ ਦਸ ਕਿਲੋ ਪੰਦਰਾਂ ਕਿਲੋ ਕਣਕ ਹੈ ਜਿਹੜੀ ਘੱਟ ਘੱਟ ਝਾੜ ਘਟੂਗਾ ਉਹਦਾ। ਤੋਂ ਬਾਈ ਇਹ ਅੱਗ ਲਾਉਣੀ ਇੱਕ ਸਾਡੇ ਬਹੁਤ ਵੱਡੀ ਮਜਬੂਰੀ ਹੈ ਤੇ ਜੇ ਸ- ਸਰਕਾਰਾਂ ਇਸੇ ਤਰ੍ਹਾਂ ਕਰੇਗੀਆਂ ਤਾਂ ਬਸ ਬਾਈ ਸਾਡੇ ਕੋਲ ਹੋਰ ਤਾਂ ਹੱਲ ਹੈ ਹੀ ਨਹੀਂ। ਅੱਗ ਲਾਵਾਂਗੇ, ਹਰ ਹਾਲਤ ਲਾਵਾਂਗੇ। ਤੇ ਜੇ ਸਾਡੇ ਕੋਲ ਨਾ ਇਹ ਬੇਲਰ ਨਾ ਦੇਣਗੇ, ਗੱਠਾਂ ਨਾ ਚੱਕਣੇ, ਬਾਈ ਫਿਰ ਜ਼ਿਮੀਂਦਾਰ ਲੈ ਕੇ ਕਿੱਥੇ ਜਾਊਗਾ? ਜਾਂ ਢਾਈ ਤਿੰਨ ਕਿੱਲੇ ਉਹ ਕਿੱਥੇ ਜਾਊਗਾ? ਵੱਡਿਆਂ ਕੋਲ ਬੇਲਰ ਵੀ ਜਾਂਦੇ ਆ ਤੇ ਉਹਨਾਂ ਕੋਲ ਗੱਠਾਂ ਵਾਲੇ ਵੀ ਜਾ ਵੜਦੇ ਆ, ਤੇ ਨਾ ਹੀ ਸਾਨੂੰ ਡੀਏਪੀ ਮਿਲਦੀ ਹੈ। ਕੱਲਾ ਜ਼ਿਮੀਂਦਾਰ ਇੱਕ ਬਾਈ ਦੁਖੀ ਨਹੀਂ, ਡੀਏਪੀ ਡੀਏਪੀ ਨਹੀਂ ਮਿਲਦੀ ਗੀ, ਉਹ ਵੀ ਸਾਡਾ ਅਹ, ਨੁਕਸਾਨ ਹੋ ਰਿਹਾ ਜ਼ਿਮੀਂਦਾਰ ਦਾ। ਤੇ ਇਸ ਕਰਕੇ ਅਹ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰੇਕ ਪਿੰਡ 'ਚ ਜਾਵਾਂਗੇ ਵੀ ਪਹਿਲਾਂ ਅ, ਗੱਠਾਂ ਵਾਲਿਆਂ ਨੂੰ ਅਸੀਂ ਤਰਜੀਹ ਦਿੰਦੇ ਵੀ ਆਓ ਚੱਕੋ, ਜੇ ਨਹੀਂ ਤਾਂ ਬਾਈ ਫਿਰ ਅੱਗ ਲਾਉਣਾ ਸਾਡਾ ਮਜਬੂਰੀ ਹੈ।